ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆਪਾਂ ਤੁਹਾਨੂੰ ਦਿਖਾਵਾਂਗੇ। ਦੋਨਾਂ ਦੇ ਵਿੱਚੋਂ ਇੱਕ ਕੱਲ੍ਹ ਸੂਈ ਵੈੜ ਤੇ ਇੱਕ ਸੂਣ ਵਾਲੀ। ਪੂਰੀ ਜਿਹੜੀ ਗੱਲਬਾਤ ਆ ਬਾਈ ਅਵਤਾਰ ਦੇ ਨਾਲ ਕਰਾਂਗੇ ਤੇ ਦੋਨੇ ਨਗ ਮਿੱਤਰੋ ਚੰਗੇ ਆ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਥਣ ਲੇਵੇ ਦੀਆਂ ਸਾਫ਼ ਆ, ਸਰੀਰ ਪੱਖੋਂ ਸੋਹਣੀਆਂ ਨੇ, ਫੇਸ ਕੁਆਲਿਟੀ ਵੀ ਦੋਨਾਂ ਦੀ ਚੰਗੀ ਹੈ। ਪਹਿਲਾਂ ਆਪਾਂ ਤੋਰ ਕੇ ਦਿਖਾਉਣੇ ਆ ਤੇ ਨਾਲ ਦੀ ਨਾਲ ਮਿੱਤਰੋ ਆਪਾਂ ਰੇਟ ਤੁਹਾਨੂੰ ਦੱਸਦੇ ਜਾਵਾਂਗੇ ਤੇ ਪੂਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ। ਕੱਦ ਮਿੱਤਰੋ ਨਾਰਮਲ ਹੈ, ਕੋਈ ਵੱਡਾ ਕੱਦ ਨਹੀਂ ਤੇ ਵਜਨ ਵਜਨ ਚੰਗਾ। ਥਣ ਲੇਵੇ ਦੀ ਸਾਫ਼ ਹੈ, ਜਰਸੀ ਹੈ ਤੇ ਪੰਜਾਬ ਵਾਲੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਕਿਉਂਕਿ ਹਿਮਾਚਲ ਵਾਲੀ ਜਰਸੀ ਨਾਲੋਂ ਕੱਦ ਮਿੱਤਰੋ ਵਧੀਆ, ਫੇਸ ਕੁਆਲਿਟੀ, ਸਰੀਰ ਦੀ ਬਣਤਰ ਤੇ ਸਿਹਤ ਪੱਖੋਂ ਵਧੀਆ ਚੰਗੀ ਹੈ ਤੇ ਫਿਕਸ ਹਵਾਨੇ ਦੀ ਆ। ਜਿਹੜਾ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਠੀਕ ਆ ਬਾਈ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ।
ਇਹਦਾ ਸੂਆ ਪਹਿਲਾਂ ਮੇਨ ਕਿਹੜਾ?
ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂਈ ਆ, ਠੀਕ ਹੈ।
ਹਾਂ, ਕੱਲ ਸੂਈ ਆ, ਮਗਰ ਵੱਛੀ ਆ।
ਮਗਰ ਵੱਛੀ ਆ, ਕੱਲ ਸੂਈ ਆ, ਕੱਲ ਜਦੋਂ ਫੋਨ ਕਰਿਆ ਜੇ ਨਾ।
ਹਾਂਜੀ, ਕੱਲ ਤੁਹਾਨੂੰ ਫੋਨ ਕਰਿਆ।
ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹਦਾ ਲੈਣ ਦੇਣ 62,000 ਰੁਪਈਆ ਜੀ।
62,000, ਠੀਕ ਹੈ।
ਹਾਂਜੀ। ਠੰਡੀ ਸੀਲ ਆ ਤੇ ਮਗਰ ਇਹਦੇ ਵੱਛੀ ਆ, ਕੱਲ ਸੂਈ ਆ ਤੜਕੇ।
ਹਾਂਜੀ, ਓਕੇ, ਠੀਕ ਹੈ।
ਹਾਂ, ਲਓ।
ਚਲੋ ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ, ਹਨਾ?
ਹਾਂਜੀ।
ਇਹਦੀ ਕੀ ਡਿਟੇਲ ਆ ਜੀ?
ਇਹਦੇ 4 ਦਿਨ ਪਏ ਆ ਬਾਈ ਤੇ 4-5 ਦਿਨ ਬਾਕੀ ਆ ਇਹਦੇ।
ਓਕੇ।
ਇਹਦਾ ਵੀ ਦੂਜਾ ਸੂਆ।
ਐਰ ਸੈਰ ਮਿੱਤਰੋ ਕ੍ਰਾਸ ਹੈ ਤੇ ਕੱਦ ਚੰਗਾ ਕੱਦ ਹੈ।
ਹਾਂ, ਕੱਦ ਬਹੁਤ ਵੱਡਾ ਜੀ। ਹਾਂ, ਮਾਲਕਾਂ ਨੇ ਦੱਸਿਆ 20 ਲੀਟਰ ਦੁੱਧ।
ਖੋਲ ਲਓ ਜੀ ਇਹਨੂੰ ਵੀ। ਓਕੇ, ਅੱਗੇ ਸਮਝਣਾ ਤੁਸੀਂ ਲੈਣਾ, ਹਨਾ?
ਹਾਂਜੀ। ਹਾਂ
ਠੀਕ ਹੈ। ਸਰੀਰ ਦੀ ਬਣਤਰ, ਰੰਗ ਰੁੰਗ ਮਿੱਤਰੋ ਬਹੁਤ ਸੋਹਣਾ ਤੇ ਐਰ ਸੈਰ ਮਿੱਤਰੋ ਕ੍ਰਾਸ ਹੈ। ਇੱਕ ਛੋਟੀ ਜਿਹੀ ਸਿੰਗ ਦੀ ਫੋਟ ਜਿਹੀ ਫੁੱਟੀ ਵੀ ਹੈ ਨਾ।
ਹਾਂਜੀ, ਉਹ ਵੀ ਆ, ਇਹ ਫੁੱਟੀ ਵੀ ਆ, ਕੋਈ ਬਾਹਲੀ ਨਹੀਂ, ਇੰਚ ਕੁ ਦੀ ਆ।
ਚਲੋ ਜ਼ਰੂਰੀ ਬਣਦਾ ਨਾ ਹੱਕ ਦੱਸਣ ਦਾ।
ਹਾਂਜੀ।
ਤੇ ਇਹਦਾ ਕੀ ਰੇਟ ਕਰਤਾ ਜੀ?
ਹਾਂਜੀ, ਇਹਦਾ 65,000 ਰੁਪਈਆ ਰੇਟ ਆ ਜੀ।
ਇਹਦਾ ਕੀ ਰੇਟ ਕਰਤਾ? 65,000।
ਹਾਂ, ਮਾਨ ਤਾਨ ਹੋ ਜਾਊਗਾ, ਹਜੇ ਬਣੂਗੀ ਜੀ ਬਹੁਤ ਜ਼ਿਆਦੇ।
ਮਾਨਤਾਨ? ਹਾਂ, ਹਜੇ ਤਾਂ ਤਿਆਰ ਹੋਣਾ, ਹਨਾ?
ਹਾਂ, ਐ ਨਹੀਂ ਕੋਈ ਗੱਲ, ਠੰਡੀ ਠੁੰਡੀ ਬਹੁਤ ਆ।
ਠੀਕ ਹੈ, ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 94643 ਜੀ 12138 ਜੀ।
94643 12138। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ।
ਹਾਂਜੀ, ਬਾਜਾਖਾਨਾ ਨੇੜੇ ਆ ਜੀ, ਭਗਤਾ ਭਾਈ ਨੇੜੇ ਆ, ਗੋਨਿਆਣਾ ਮੰਡੀ ਨੇੜੇ ਆ, ਨਥਾਣਾ ਨੇੜੇ ਆ ਜੀ, ਕਲਿਆਣ ਸੁੱਖਾ ਨੇੜੇ ਆ ਜੀ।
ਹਾਂਜੀ,
ਆਹ ਵਿਚਾਲੇ ਹੀ ਆ ਸਾਰਿਆਂ ਦੀ।
ਵਿਚਾਲੇ ਜੇ ਆ ਸਾਰੇ ਪਿੰਡਾਂ ਦੇ।
ਹਾਂਜੀ, ਬਾਜਾਖਾਨਾ ਵੀ ਨੇੜੇ ਹੀ ਹੈ।
ਓਕੇ ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋ ਤਾਂ ਬਾਈ ਨਾਲ ਕਰੋ ਸੰਪਰਕ।
ਬੜਾ ਦੋਨੇ ਜਵਾਨੀ ਚ ਆ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ, ਹਾਂ,
ਠੰਡੀ ਸੀਲ ਆ ਵੀ ਠੰਡੀ ਸੀਲ ਆ। ਲਓ ਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।